ਅ, ਸਰਦਾਰ ਬਲਵਿੰਦਰ ਸਿੰਘ ਧਾਲੀਵਾਲ।
ਸਰ, ਫਗਵਾੜਾ ਜਿਹੜਾ ਹੈਗਾ, ਇਹ ਸਮਾਲ ਸਕੇਲ ਇੰਡਸਟਰੀ ਦਾ ਹੱਬ ਹੈਗਾ ਸਰ, ਔਰ ਫਗਵਾੜਾ ਵਿੱਚ ਕਾਫੀ ਮਾਈਗ੍ਰੇਟਰੀ ਪੋਪੂਲੇਸ਼ਨ ਹੈਗੀ ਹੈ, ਜਿਹਦੇ ਨਾਲ ਕਿ ਕਾਫੀ ਔਰ ਸਿਟੀ ਦੀ ਲਗਭਗ ਮੇਰਾ ਖਿਆਲ ਦੋ ਲੱਖ ਤੋਂ ਵੱਧ ਆਬਾਦੀ ਹੈ। ਸਰ, ਫਗਵਾੜਾ ਵਿਖੇ ਸਿਵਲ ਹਸਪੀਟਲ ਫਗਵਾੜਾ ਜਿਹੜਾ ਹੈਗਾ, ਉਹਦੇ ਵਿੱਚ ਜੋ ਬਲੱਡ ਬੈਂਕ ਹੈਗੀ, ਉਹ ਪਿਛਲੇ ਛੇ ਸੱਤ ਮਹੀਨੇ ਤੋਂ ਬੰਦ ਹੈ, ਸੀਲ ਕੀਤੀ ਹੋਈ ਹੈ, ਕਿਉਂਕਿ ਇੱਕ ਸੈਂਟਰਲ ਟੀਮ ਆਈ ਸੀ, ਉਹਨੇ ਕੁਝ ਡਿਸਕ੍ਰਿਪੈਂਸੀਜ਼ ਪਾਈਆਂ ਤਾਂ ਸੀਲ ਕਰ ਦਿੱਤੀ ਸੀਗੀ, ਔਰ ਜਿਸ ਕਾਰਨ ਕਾਫੀ ਲੋਕਾਂ ਨੂੰ ਜਿਹੜਾ ਹੈਗਾ ਬਲੱਡ ਲੈਣ ਵਿੱਚ ਮੁਸ਼ਕਲ ਆਉਂਦੀ ਹੈਗੀ। ਤਾਂ ਸਰ, ਮੈਂ ਆਪ ਰਾਹੀਂ ਹੈਲਥ ਮਿਨਿਸਟਰ ਸਾਹਿਬ ਨੂੰ ਰਿਕੁਐਸਟ ਕਰੂੰਗਾ ਕਿ ਇਸ ਨੂੰ ਜਲਦੀ ਤੋਂ ਜਲਦੀ ਜਿਹੜੀ ਬਲੱਡ ਬੈਂਕ ਹੈ, ਇਹਨੂੰ ਚਾਲੂ ਕੀਤਾ ਜਾਵੇ। ਜਦੋਂ ਤੱਕ ਨਹੀਂ ਹੁੰਦੀ, ਉਦੋਂ ਤੱਕ ਜਿਹੜਾ ਹੈਗਾ ਬਲੱਡ ਸਟੋਰੇਜ ਯੂਨਿਟ ਚਲਾ ਦਿੱਤਾ ਜਾਵੇ, ਤਾਂ ਜੋ ਲੋਕ ਜਿਹੜੇ ਹੈਗੇ ਆ ਬਲੱਡ ਬੇਸ਼ੱਕ ਦੀ ਨਾ ਦੇਣ ਉੱਥੇ, ਪਰ ਕਿਤੋਂ ਬਾਹਰੋਂ ਲੈ ਕੇ ਇੰਪੋਰਟ ਕਰਕੇ ਉੱਥੋਂ ਜਿਹੜੇ ਗਰੀਬ ਲੋਕ ਜਿਹੜੇ ਉਸ ਯੂਨਿਟ ਤੋਂ ਖਰੀਦ ਸਕਦੇ। ਧੰਨਵਾਦ ਸਰ।